ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਅੱਜ ਹੈਗੀ ਆ ਹੈਪੀ ਦੀਵਾਲੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਫੈਮਿਲੀ ਨੂੰ। ਸੋ ਅੱਜ ਹੈਗਾ ਵਾ ਦੀਵਾਲੀ ਦਾ ਵਲੋਗ। ਸੋ ਬਹੁਤ ਇੰਜੋਇਮੈਂਟ ਅਸੀਂ ਕਰਨਾ ਹੈ ਅੱਜ। ਸਾਡੇ ਸਾਰੇ ਹੀ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵਲੋਗ ਤੇ ਫੁੱਲ ਵਾਚ ਕਰਕੇ ਵਲੋਗ ਦੇਖਿਓ। ਸੋ ਹੁਣ ਅਸੀਂ ਦੀਵੇ ਵਗੈਰਾ ਰੈਡੀ ਕਰ ਰਹੇ ਹਾਂ ਤੇ ਅਸੀਂ ਗੁਰਦੁਆਰਾ ਸਾਹਿਬ ਵਿਖੇ, ਸਾਡੇ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਆਪਾਂ ਮੱਥਾ ਟੇਕਣ ਜਾਵਾਂਗੇ, ਦੀਵੇ ਜਗਾਉਣ ਜਾਵਾਂਗੇ ਤੇ ਬਾਕੀ ਆਪਾਂ ਕਿੱਥੇ ਕਿੱਥੇ ਦੀਵੇ ਜਗਾਵਾਂਗੇ ਉਹ ਵੀ ਤੁਹਾਨੂੰ ਵਲੋਗ ਵਿੱਚ ਪਤਾ ਚੱਲੇਗਾ। ਸੋ ਹੁਣ ਕਰਦੇ ਹਾਂ ਜੀ ਵਲੋਗ ਸਟਾਰਟ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਹੈਗੀ ਆ ਹੈਪੀ ਦੀਵਾਲੀ ਤੇ ਅਸੀਂ ਚੱਲੇ ਆ ਬਾਬਾ ਜੀ ਦੇ ਦੀਵੇ ਜਗਾਉਣ ਤੇ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ ਜੀ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਸੋ ਹੁਣ ਆਪਾਂ ਚੱਲੇ ਆ ਦੀਵੇ ਜਗਾਉਣ। ਦੇਖੋ ਅਸੀਂ ਪਾਏ ਇਹਦੇ ਵਿੱਚ ਦੀਵੇ ਤੇ ਕੱਪ ਦੇ ਜ਼ਿਆਦਾ ਹੋ ਜਾਂਦੀ ਪੁੱਤ, ਨਾ ਇਹਨਾਂ ਨੂੰ ਨਾ ਜ਼ਿਆਦਾ ਬਹੁਤਾ ਨਾ ਕਰ।
ਹੁਣ ਨੂੰ ਤੇ ਅਸੀਂ ਉਧਰ ਨੂੰ ਤੁਰੀਆਂ ਹੁੰਦੀਆਂ ਤੇ ਨਾਲ ਕੱਢ ਕੇ ਤੇ ਪਹੁੰਚ ਜਾਣਾ ਸੀ ਕਦੋਂ। ਹੈਲੋ ਹਾਈ ਕਹਿ ਕੇ।
Hello hi. Hey hey. Happy Diwali.
ਹਾਏ ਮਰ ਜਾਓ, ਦੀਵੂ ਦੀ ਫਰਾਕ ਨਾ ਲਾ ਲੈ ਕੋਈ ਅੱਜ।
ਚਮਕੀਲੀ ਬੜੀ ਆ।
ਏ ਨਿਆਣੇ ਜੋਤ।
ਹਾਏ।
ਚਲੋ ਚੱਲੀਏ।
ਤੈਨੂੰ ਜਦੋਂ ਮੈਂ ਕਿਹਾ ਨੀ ਮੁੰਡੇ ਦਾ ਹੱਥ ਫੜ।
ਜੋਨਸੀ ਨਾ ਕੀ ਹਾਲ?
ਹਾਂ, ਤੁਹਾਡੇ ਕੋਲ ਨਹੀਂ ਖੋਲਦਾ। ਮੈਂ ਦੂਜਾ ਤੇਲ ਪਾਪਾ ਦਾ ਖਾਲੀ ਹੋਇਆ ਸੀ ਤੇ ਇੱਥੇ ਮੈਂ
ਸੋ ਅਸੀਂ ਆਏ ਆ ਬਾਬਾ ਜੀ ਦੇ ਦੀਵਾ ਜਗਾਉਣ ਤੇ ਅੱਜ ਦੀਵਾਲੀ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਅਸੀਂ ਆਏ ਆ ਬਾਬਾ ਜੀ ਦੇ ਦੀਵਾ ਜਗਾਉਣ ਤੇ ਇਹ ਹੈਗੀ ਆ ਸਾਡੀ ਕੁੜੀ।
ਉਹ ਕਿਹੜੇ ਸੇ ਜੂਸ ਵਾ?
ਉਹ ਜੂਸ ਨਹੀਂ ਆ ਭਰਾਵਾ, ਤੇਲ ਆ।
ਜੂਸ ਖਾਈ ਜਾਂਦੇ ਤੇਲ ਨੂੰ। ਤੇਲ।
ਜੂਸ ਉਹ ਪਰੇ ਹੋ ਜਾ ਤੂੰ। ਇਹ ਜੂਸ ਆ ਬਾਬਾ ਜੀ ਦੇ ਦੀਵਿਆਂ ਵਾਸਤੇ।
ਤਿੰਨ ਵੀ। ਤੇ ਨਹੀਂ ਤੇਲ ਲਗਾਣਾ।
ਇਹ ਪਟਾਕਾ ਨਹੀਂ, ਇਹ ਜੂਆ ਇਹ ਨਹੀਂ ਫੜਦਾ ਹੁੰਦਾ ਜਾਂਦਾ।
ਓਏ, ਉਹਦੇ ਚੰਗੇ ਭਲੇ ਜਾਣ ਵਾਲਾ। ਬਾਬਾ ਜੀ ਅੰਦਰ ਨਹੀਂ ਪੁੱਤ ਜਗਾਉਣਾ, ਕਿਉਂਕਿ ਅੰਦਰ ਫਿਰ ਹਵਾ ਆਉਂਦੀ ਆ।
ਤੁਹਾਡੀਆਂ ਸਹੇਲੀਆਂ ਭੈਣਾਂ ਦੇ ਅੰਦਰ ਹੀ ਜਗਾ ਕੇ ਗਈਆਂ। ਤੁਹਾਨੂੰ ਬਾਲਣੇ ਨਹੀਂ ਆਉਂਦੇ।
ਮੈਂ ਤਾਂ ਕੱਢੀ ਨਹੀਂ ਆ। ਅੱਜ ਹਵਾ ਪੈਂਦੀ ਹੈ ਤੇ ਤੀਰ ਬੁੱਝ ਜਾਂਦੀ ਹੈ।
ਚਾਚੀ, ਤੁਹਾਨੂੰ ਬਾਲਣਾ ਨਹੀਂ ਹੁੰਦਾ ਸਾਈਡ ਗੱਲ।
ਵੇਖਾਂ, ਮੈਨੂੰ ਹੁਣ ਦਿਮਾਗ
ਮੇਰੇ ਤੇ ਆਹੀ ਚੁੱਕਣ ਪੈ ਗਿਆ।
ਮੈਂ ਦੱਸਿਆ ਨਾ, ਤਾਂ ਕਰਕੇ ਬੱਲਿਆ ਜੇ।
ਹਾਏ ਬਾਬਾ ਹੀ।
ਕੀ ਹੋਣ ਡਿਆ?
ਮਨਾ ਮੈਂ ਤੇ ਤੇਲ ਦਾ ਜੇ ਜਿਹੜੇ ਤੁੱਕਾ ਚੋਣ ਡਿਆ ਤੇ ਅੱਗ ਕਿੱਥੇ ਬਲਣੀ ਹੈ?
ਮੈਂ ਵੀ ਇੱਥੇ ਬਹਿ ਜਾ।
ਮੱਥਾ ਟੇਕਿਆ ਨਹੀਂ ਨਾ। ਦੇਖੋ ਫਿਰ ਜਬ ਲਿਆ ਇੱਧਰ ਪੁੱਤ, ਦੀਵਾ ਤੋੜਨਾ।
ਆਹਾ, wow wow wow, nice nice nice.
ਪਿਚਕਾਰੀਆਂ ਮਾਰਦਾ।
ਓਏ।
ਰੱਖਿਆ ਨਾ ਪਿਛਲੀ ਵਾਰ ਇੱਥੇ ਸਭ ਬੜਿਆ ਚੇਤਾ, ਉਹ ਦੱਸਿਆ ਹੀ ਘਰ ਆ ਗਏ ਹੈ ਚੇਤਾ।
ਦੇ ਜਦੋਂ ਮੇਰਾ ਵਿਆਹ ਹੋਇਆ ਸੀ ਸਾਡਾ, ਉਹਨਾਂ ਨੇ ਪਿੰਡੋਂ ਆਵਾਜ਼ ਦਿੱਤੀ, ਆਂਦੇ ਉਧਰ ਨੂੰ ਹੋਵੋ, ਉਧਰ ਨੂੰ ਹੋਵੋ।
ਕੀ ਹੋਇਆ?
ਚੱਪੜੀ ਹਿੱਲੀ ਹੈ ਨਾ, ਬਾਹਰ ਆਈ ਹੈ ਨਾ।
ਅੱਛਾ ਅੱਛਾ।
ਕਹਿਣ ਦੇ ਸੀ ਕਿ ਹਸਪੀਟਲ ਜਾਇਆ ਨਹੀਂ ਜਾਂਦਾ। ਮੈਂ ਛੁੱਟੀ ਆ ਤਾਂ ਹੀ ਤੇ ਛੁੱਟੀ ਹੈ, ਫਿਰ ਅੱਜ ਛੁੱਟੀ ਹੈ ਨਹੀਂ। ਆ ਛੁੱਟੀ ਨਹੀਂ, ਦੀਵਾਲੀ ਤੇ ਅੱਜ।
ਸੋ ਫਿਰ ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਉੱਥੇ ਦੀਵਾ ਜਗਾ ਕੇ ਤੇ ਫਿਰ ਆਪਾਂ ਆਏ ਸੀ ਬਾਬਾ ਨਾਥ ਜਗ੍ਹਾ। ਇਹ ਸਾਡੇ ਪਿੰਡ ਦੀ ਜਗ੍ਹਾ ਹੈ ਜੀ। ਤੇ ਫਿਰ ਇੱਥੇ ਆਪਾਂ ਦੀਵੇ ਜਗਾਏ ਸੀ। ਇੱਥੇ ਥੋੜ੍ਹਾ ਸਾਊਂਡ ਜਿਹਾ ਚੱਲਦਾ ਸੀ ਮਾਤਾ ਜੀ ਦਾ, ਤੇ ਫਿਰ ਆਪਾਂ ਉਹ ਮਿਊਟ ਕਰਨਾ ਪਿਆ ਸਾਨੂੰ, ਤੇ ਕਿਉਂਕਿ ਕਾਪੀਰਾਈਟ ਦਾ ਬਹੁਤ ਜ਼ਿਆਦਾ ਖਤਰਾ ਹੈ, ਇਸ ਕਰਕੇ ਮੈਨੂੰ ਮਿਊਟ ਕਰਨਾ ਪਿਆ। ਇੱਥੇ ਦੀਵੇ ਵਗੈਰਾ ਕਾਫੀ ਚੱਲ ਰਹੇ ਸੀ, ਸਾਰੀਆਂ ਭੈਣਾਂ ਦੀਵੇ ਲਗਾ ਰਹੀਆਂ ਸੀ, ਦੇਖੋ ਤੁਸੀਂ। ਤੇ ਇੱਥੇ ਬੱਚੇ ਲਾਗੇ ਹੀ ਖਲੋਤੇ ਹੋਏ ਸੀ ਤੇ ਬਹੁਤ ਵਧੀਆ ਦਿਨ ਇਹ ਜਿਹੜਾ ਦਿਨ ਆਉਂਦਾ ਹੈ ਨਾ ਸਾਲ ਪਿੱਛੋਂ, ਬਹੁਤ ਵਧੀਆ ਲੱਗਦਾ ਹੈ। ਤੇ ਕੋਈ ਵੀ ਤਿਉਹਾਰ ਆ, ਪਰਮਾਤਮਾ ਹਰ ਇੱਕ ਤਿਉਹਾਰ ਜਿਹੜਾ ਵਾ ਹਰ ਇੱਕ ਦੇ ਘਰ ਖੁਸ਼ੀ ਭਰੀ ਹੀ ਲਿਆਵੇ ਤੇ ਪਰਮਾਤਮਾ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਇੱਥੇ ਆਪਾਂ ਦੀਵਾ ਜਗਾ ਰਹੇ ਸੀ ਤੇ ਤੁਸੀਂ ਫੁੱਲ ਵਲੋਗ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਨ੍ਹਾਂ ਨੇ ਨਹੀਂ ਕੀਤਾ ਭੈਣ ਭਰਾਵਾਂ ਨੇ ਜ਼ਰੂਰ ਕਰ ਲਿਓ ਜੀ। ਤੇ ਇੱਥੇ ਬੱਚੇ ਮੱਥਾ ਟੇਕਣ ਡੇ ਸੀ ਬਾਬਾ ਜੀ ਦੇ ਅੰਦਰ, ਜਗ੍ਹਾ ਦੇ ਅੰਦਰ, ਤੇ ਤੁਸੀਂ ਦੇਖ ਸਕਦੇ ਹੋ। ਸੋ ਸਾਰਾ ਫੁੱਲ ਵਲੋਗ ਦੇਖਿਓ ਤੁਸੀਂ, ਵਲੋਗ ਦੇਖਿਓ। ਫਿਰ ਅਸੀਂ ਆ ਗਏ ਮਾਤਾ ਰਾਣੀ ਦੇ। ਸੋ ਮਾਤਾ ਰਾਣੀ ਦੇ ਵੀ ਆਪਾਂ ਦੀਵੇ ਜਗਾਏ ਤੇ ਲਾਏ ਥੋੜ੍ਹੇ ਬਹੁਤੇ ਅਸਾਂ ਜੈਕਾਰੇ, ਤੇ ਤੁਸੀਂ ਦੇਖੋ।
ਦੀਵੇ ਅੱਗੇ ਬਾਲਤੇ ਵੱਡੇ ਵਰਗੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਆਹ ਦੇ ਉੱਪਰ ਹੀ।
ਸਾਰੇ ਭਗਤੋ ਬੋਲੋ ਰਲ ਕੇ।
ਜੈ ਮਾਤਾ ਦੀ।
ਦੋ ਵਾਰੀ ਕਹਿਣਾ ਜੈ।
ਕੀ ਹੋਇਆ?
ਬਾਥਰੂਮ ਕਰਤਾ ਇੱਥੇ
ਪੈਸੇ ਕਿੰਨੇ ਕੀਤਾ ਫਤਿਹ ਬਾਂਦਰ।
ਸੋ ਫਿਰ ਅਸੀਂ ਆ ਗਏ ਦੀਵੇ ਜਗਾ ਕੇ ਘਰ ਵਾਪਸ, ਤੇ ਘਰ ਜਿਹੜੇ ਆਪਾਂ ਦੀਵੇ ਜਗਾਉਣੇ ਸੀ ਉਹਨਾਂ ਦੀ ਕਰ ਰਹੇ ਸੀ ਤਿਆਰੀ। ਤੇ ਇੱਥੇ ਹਰਜੋਤ ਦੀਵੇ ਜਗਾ ਰਿਹਾ ਸੀ ਤੇ ਤੁਸੀਂ ਦੇਖ ਸਕਦੇ ਹੋ।
ਆਹ ਕਿਹੜੇ ਪਾਸੋਂ ਚਲਾਉਣਾ ਵਾ? ਪਰੇ ਹੋ। ਏਦਾਂ ਏਦਾਂ।
ਤੇ ਅਸੀਂ ਆਖਿਆ ਕਿ ਚਲੋ, ਜਦੋਂ ਅਸੀਂ ਵਾਪਸ ਆਉਣ ਡੇ ਸੀ ਤੇ ਕਾਫੀ ਹਨੇਰਾ ਹੋ ਗਿਆ ਸੀ ਸਾਨੂੰ, ਤੇ ਕਿਉਂਕਿ ਇੱਕ ਦੋ ਜਗ੍ਹਾ 'ਤੇ ਆਪਾਂ ਦੀਵੇ ਜਗਾਉਣੇ ਸੀ, ਫਿਰ ਉੱਥੇ ਜਗਾ ਕੇ ਤੇ ਫਿਰ ਅਸੀਂ ਘਰ ਵਾਪਸ ਆਏ ਤੇ ਇੱਥੇ ਆਪਾਂ ਦੀਵੇ ਜਗਾਉਣ ਦੀ ਤਿਆਰੀ ਕਰ ਰਹੇ ਸੀ।
ਓਏ ਖਲੋ ਜਾ ਮੈਂ।
ਤੇ ਫੁੱਲ ਵਲੋਗ ਜ਼ਰੂਰ ਦੇਖਿਓ ਮੇਰੀਆਂ ਭੈਣਾਂ, ਤੇ ਵਲੋਗ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ।
ਵੱਟੀ ਥੋੜੀ ਠਾਂ ਕਰ ਪੁੱਤ।
ਸੋ ਇੱਥੇ ਆਪਾਂ ਕੋਠੇ 'ਤੇ ਹੁਣ ਚੱਲੇ ਹਾਂ ਤੇ ਦੀਵੇ ਜਗਾਵਾਂਗੇ। ਤੇ ਅੱਜ ਹਵਾ ਵੀ ਬਹੁਤ ਆਉਣ ਡਈ ਸੀ ਤੇ ਹਵਾ ਦੇ ਵਿੱਚ ਅੱਧੇ ਪਚੱਧੇ ਤਾਂ ਦੀਵੇ ਬੁੱਝ ਗਏ ਸੀ ਸਾਡੇ।
ਪਿੱਛੇ ਹੋ ਕੇ ਬਣਾਈ ਦੀ ਨਹੀਂ, ਨੇੜੇ ਹੋ ਕੇ ਨਹੀਂ ਬਣਾਈ।
ਤੇ ਜਿਹੜੇ ਦੀਵੇ ਸੀ ਉਹ ਵਾਲੇ ਤਾਂ ਜਗਦੇ ਰਹੇ, ਜਿਹੜੀਆਂ ਮੋਮਬੱਤੀਆਂ ਸੀ ਉਹ ਬੁੱਝ ਗਈਆਂ ਸੀ।
ਪੂਜਾ ਕਰੋ।
ਤੇ ਪਰ ਚਲੋ ਕੋਈ ਨਾ, ਤੇ ਕਿਉਂਕਿ ਹਵਾ ਚੱਲ ਰਹੀ ਸੀ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਸੀ ਤੇ ਹਵਾ ਦੇ ਕਰਕੇ ਦੀਵੇ ਬਹੁਤ ਹੀ ਜ਼ਿਆਦਾ ਘੱਟ ਬਲੇ ਸੀ।
ਬਣਾਣੀ ਨਹੀਂ। ਹਾਂ।
ਤੇ ਸੋ ਆਪਾਂ ਇੱਥੇ ਹੁਣ ਇੱਕ ਇੱਕ ਕਰਕੇ ਦੀਵਾ ਰੱਖਾਂਗੇ।
ਬਣਾਈ ਜਾ ਵੀਡੀਓ।
ਤੇ ਮੈਨੂੰ ਇਹ ਜਿਹੜਾ ਹੀ ਬਿਊਟੀ ਬਹੁਤ ਪਿਆਰੀ ਲੱਗੀ, ਕਿਉਂਕਿ ਇਹਦੇ ਵਿੱਚ ਜਦੋਂ ਲਾਈਟ ਜਗਦੀ ਆ ਦੀਵਿਆਂ ਦੀ ਤਾਂ ਕਿੰਨਾ ਵਧੀਆ ਲੱਗਦਾ ਹੈ ਨਾ।
ਬਣਨ ਡਈ ਆ।
ਤੇ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ। ਤੇ ਬਾਕੀ ਪਟਾਕੇ ਚਲਾਏ ਸੀ ਆਪਾਂ ਸਾਰਿਆਂ ਨੇ, ਪਰ ਥੋੜ੍ਹੀ ਜਿਹੀ ਵੀਡੀਓ ਮੈਨੂੰ ਵਿੱਚੋਂ ਕੱਟਣੀ ਪਈ ਕਿਉਂਕਿ ਬੱਚਿਆਂ ਦਾ ਅਲਾਊਡ ਨਹੀਂ ਹੈਗਾ, ਇਸ ਕਰਕੇ ਬੱਚਿਆਂ ਦੀ ਵੀਡੀਓ ਨਹੀਂ ਰੱਖੀ ਆਪਾਂ ਵਿੱਚ।
ਸੋ ਅਸੀਂ ਦੀਵੇ ਜਗਾ ਦਿੱਤੇ ਨੇ ਕੋਠੇ ਤੇ, ਪਰ ਹਵਾ ਬਹੁਤ ਆਉਣ ਡਈ ਆ
ਤੇ ਬਾਕੀ ਆਪਾਂ ਸਾਰੇ ਮਤਲਬ ਪਟਾਕੇ ਵਗੈਰਾ ਚਲਾਏ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਜਦੋਂ ਦੀਵੇ ਜਗਦੇ ਆ ਤੇ ਕਿੰਨਾ ਸੋਹਣਾ ਵਿਊ ਲੱਗਦਾ ਹੈ।
ਤੇ ਹਨੇਰੇ ਦੇ ਵਿੱਚ ਵੀਡੀਓ ਬਣਾਈ ਆ। ਦੇਖੋ ਜਗਮਗ ਕਰਨ ਡਿਆ ਸਾਰਾ।
ਤੇ ਮੈਂ ਕਿਹਾ ਚਲੋ ਹੈ ਨਾ ਥੋੜ੍ਹੀ ਜਿਹੀ ਆਪਾਂ ਰਾਤ ਦੀ ਵੀ ਵੀਡੀਓ ਬਣਾ ਲੈਂਦੇ ਹਾਂ।
ਇੱਧਰ ਵੀ ਦੇਖੋ ਲਾਈਟਾਂ ਜਗ ਰਹੀਆਂ ਨੇ।
ਤੇ ਕਾਫੀ ਜਿੱਥੇ ਜਿੱਥੇ ਮਤਲਬ ਲਾਈਟਾਂ ਵਗੈਰਾ ਜਗ ਰਹੀਆਂ ਸੀ, ਮੈਂ ਸਾਰੀ ਵੀਡੀਓ ਰਿਕਾਰਡ ਕਰ ਲਈ ਸੀ।
ਉਹ ਉੱਥੋਂ ਆਇਆ ਹੀ ਬਾਜੀਗਰਾਂ ਡੇਰਾ।
ਤੇ ਉਹ ਦੇਖੋ ਬਲੂਨ ਉੱਡਦਾ ਪਿਆ ਹੈ, ਜਿਹੜਾ ਉਹ ਲਾਉਂਦੇ ਨਹੀਂ ਆ, ਉਡਾਉਂਦੇ ਅੱਗ ਲਾ ਕੇ ਉੱਪਰ। ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਫਸਟ ਟਾਈਮ ਦੇਖਿਆ ਹੋਇਆ ਵਾ। ਤੇ ਕਿਉਂਕਿ ਜਦੋਂ ਸਾਡਾ ਬਚਪਨ ਸੀ ਤੇ ਉਦੋਂ ਤਾਂ ਸਾਨੂੰ ਹੈ ਨਾ ਪਟਾਕੇ ਆਪਾਂ ਚਲਾ ਕੇ ਦੇਖੇ ਹੀ ਨਹੀਂ। ਤੇ ਹੁਣ ਚਲੋ ਬੱਚਿਆਂ ਨੂੰ ਇੰਜੋਇਮੈਂਟ ਕਰਨ ਦਾ ਪੂਰਾ ਹੱਕ ਆ। ਇੱਥੇ ਹਰਜੋਤ ਦੇ ਪਾਪਾ ਡੇ ਸੀ ਚਲਾਉਣ ਪਟਾਕੇ, ਤੇ ਹਰਜੋਤ ਦੇ ਪਾਪਾ ਨੇ ਚਲਾਏ ਸੀ ਪਟਾਕੇ।
ਇਹ ਤੇ ਇਹ ਵੀ ਰੀਝ।
ਇਹ ਜਿਹੜਾ ਪਟਾਕਾ ਇਹ ਪਹਿਲਾਂ ਥੱਲੋਂ ਤਾਂ ਸ਼ੋਂ ਕਰਦਾ ਜਾਂਦਾ, ਪਰ ਪਟਾਕਾ ਨਹੀਂ ਸੀ ਵੱਜਦਾ ਉੱਪਰ। ਇਹ ਹਲਵਾਈ ਦੂਸਰੀ ਹਵਾਈ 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 ਬੋਲਦੇ ਇਹਨੂੰ, ਇਹ ਹਵਾਈ ਦੂਸਰੀ ਸੀ। ਤੇ ਇੱਥੇ ਚਰਖੜੀ ਚਲਾ ਦਿੱਤੀ ਉਹਦੇ ਪਾਪਾ ਨੇ, ਤੇ ਇਹਦੇ ਫਿਰ ਅਨਾਰ ਚਲਾਇਆ, ਅਨਾਰ। ਫਿਰ ਇੱਥੇ ਮੈਂ ਵੀ ਚਲਾਇਆ ਸੀ ਇੱਕ। ਤੇ ਮੈਂ ਬਹੁਤ ਘੱਟ ਪਟਾਕੇ ਚਲਾਉਂਦੀ ਹਾਂ, ਤੇ ਮਤਲਬ ਬਹੁਤ ਟਾਈਮ ਬਾਅਦ ਵਿੱਚ ਮੈਂ ਇੱਥੇ ਪਟਾਕੇ ਚਲਾਏ ਆ। ਮੈਂ ਕਦੀ ਆਪਣੇ ਪੇਕੇ ਕੁਛ ਵੀ ਨਹੀਂ ਕਿਉਂਕਿ ਬਹੁਤ ਘੱਟ ਅਸੀਂ ਪਟਾਕੇ ਵਗੈਰਾ ਚਲਾਉਂਦੇ ਹੁੰਦੇ ਸੀ। ਤੇ ਫਿਰ ਇੱਥੇ ਦੇਖੋ ਬੱਚਿਆਂ ਨੇ, ਹਰਜੋਤ ਦੇ ਪਾਪਾ ਨੇ ਚਲਾਏ ਸੀ ਬੰਬ, ਤੇ ਸੋ ਹਰਜੋਤ ਵੀ ਡਿਆ
ਜੋਤ ਤੋਂ ਲੜੀ ਨੂੰ ਅੱਗ ਲਾਤੀ।
ਤੇ ਕਿਉਂਕਿ ਹਰਜੋਤ ਨੂੰ ਘੱਟ ਚਲਾਉਣ ਦਿੱਤੇ, ਪਰ ਹਰਜੋਤ ਨੇ ਆਪਣਾ ਹੱਥ ਜਲਾ ਲਿਆ ਸੀ, ਕਿਉਂਕਿ ਉਹਨੇ ਸੋਚਿਆ ਕਿ ਚਰਖੜੀ ਨੂੰ ਅੱਗ ਲੱਗ ਗਈ ਆ ਤੇ ਹੈ ਨਾ ਚੱਲ ਜੂਗੀ। ਉਹਨੇ ਸੋਚਿਆ ਕਿ ਚਰਖੜੀ ਨੂੰ ਅੱਗ ਨਹੀਂ ਲੱਗੀ ਹੈਗੀ, ਉਹਨੇ ਹੱਥ 'ਤੇ ਰੱਖ ਲਈ ਤੇ ਹੱਥ ਉਹਦੇ ਵਿੱਚ ਹੀ ਜਲ ਗਈ, ਪਰ ਉਹਨੇ ਫਟਾਫਟ ਸੁੱਟਤੀ, ਪਰ ਥੋੜ੍ਹਾ ਬਹੁਤਾ ਜਲਨ ਤਾਂ ਮਹਿਸੂਸ ਹੋਈ।
ਇਹ ਕਿੱਦਾਂ ਦੀ ਆ?
ਫਿਰ ਇੱਥੇ ਹਰਜੋਤ ਦੇ ਪਾਪਾ ਨੇ ਫਿਰ ਤੋਂ ਹਵਾਈ ਚਲਾਈ।
ਕੁੱਕੜ।
ਬਾਕੀ ਪਟਾਕੇ ਆਪਾਂ ਥੱਲੇ ਜਾ ਕੇ ਚਲਾਏ ਸੀ, ਥੋੜ੍ਹੇ ਪਟਾਕੇ ਆਪਾਂ ਉੱਪਰ ਚਲਾਏ ਸੀ ਕੋਠੇ 'ਤੇ, ਤੇ ਬਾਕੀ ਆਪਾਂ ਨੀਚੇ ਚਲਾਏ ਸੀ, ਕਿਉਂਕਿ ਕੋਠੇ 'ਤੇ ਥੋੜ੍ਹਾ ਹਨੇਰਾ ਸੀ ਇਸ ਕਰਕੇ। ਤੇ ਸੋ
ਓਏ ਓਏ ਓਏ।
ਤੇ ਫਿਰ ਇੱਥੇ ਆਪਾਂ ਹਵਾਈਆਂ ਚਲਾਈਆਂ। ਸੋ ਪਿੱਛੇ ਆਵਾਜ਼ ਆਉਂਦੀ ਹੈ ਸਾਊਂਡ ਦੀ, ਉਹ ਸੜਕ 'ਤੇ ਜਾਣ ਡਿਆ, ਸੋ ਇਗਨੋਰ ਕਰਿਓ ਇਸ ਚੀਜ਼ ਨੂੰ। ਤੇ ਆਹ ਦੇਖੋ, ਬਹੁਤ ਫਿਰ ਆਪਾਂ ਨੀਚੇ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਆ ਸਾਡਾ ਬਲੌਗ ਆ।
ਹੈਪੀ ਦੀਵਾਲੀ, ਹੈਪੀ ਦੀਵਾਲੀ, ਪਿੱਛੇ ਹੋ ਜਾ। ਹੈਪੀ ਦੀਵਾਲੀ। ਚਲੋ।
ਲੱਗ।
ਸੋ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਅਗਲੇ ਨੈਕਸਟ ਵਲੌਗ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।